ਸਾਡਾ ਭਰਾ ਹੈ ਜਸ਼ਨ ਧੰਨਾ।
ਬਿਲਕੁਲ,
ਹੁਣ ਇਹ ਮੇਰੇ ਫਾਦਰ ਸਾਹਿਬ ਦਾ ਬਹੁਤ ਲਾਡਲਾ ਸ਼ਾਗਿਰਦ ਹੈ। ਪਾਪਾ ਨੇ ਇਹਨੂੰ ਪਿਆਰ ਨਾਲ ਕਹਿੰਦੇ ਸੀ, ਯਾਰ ਤੂੰ ਤਾਂ ਧੰਨਾ ਭਗਤ ਹੈ ਯਾਰ, ਹਨਾ?
ਉਹ ਸਾਡਾ ਪਿਆਰਾ ਔਰ ਭੋਲਾ ਪੁੱਤ ਹੈ।
ਬਹੁਤ ਪਿਆਰਾ ਤੇ ਬਹੁਤ ਭੋਲਾ ਬੰਦਾ ਇਹ।
ਬੜਾ ਬਲੈਸਡ ਹੈ ਜੇ ਸਰਦੂਲ ਜੀ ਨਾਮ ਵੀ ਦੇ ਗਏ ਤਾਂ।
ਯਕੀਨ ਕਰੋ, ਨਾਮ ਉਹਨਾਂ ਨੇ ਐਸਾ ਦਿੱਤਾ, ਇਹ ਕਹਿੰਦਾ ਵੀ ਜੋ ਗੁਰੂ ਜੀ ਨੇ ਨਾਮ ਦਿੱਤਾ, ਮੈਂ ਆਪਣਾ ਨਾਮ ਜਸ਼ਨ ਧੰਨਾ ਰੱਖਣਾ।
ਹਾਂਜੀ ਹਾਂਜੀ ਹਾਂਜੀ। ਜਿੰਨਾ ਸਮਾਂ ਉਹਨਾਂ ਨਾਲ ਰਿਹਾ 24-24 ਘੰਟੇ, ਜੋ ਉਹਨਾਂ ਦਾ ਸੁਭਾਅ, ਰੱਬੀ ਰੂਹ ਸੀਗੇ ਉਹ।
ਵਾਹ ਵਾਹ, ਕਿਆ
ਤੇ ਮੈਂ ਜਿੰਨਾ ਕੁ ਇੰਡਸਟਰੀ 'ਚ ਦੇਖਿਆ, ਉਹਨਾਂ ਵਰਗਾ ਇਨਸਾਨ ਮੈਂ ਨਹੀਂ ਦੇਖਿਆ ਜੀ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਮੋਮਬੱਤੀ ਦੇ ਵਿੱਚ ਧਾਗਾ ਹੋਊਗਾ, ਉਹਨੂੰ ਤਾਂ ਹੀ ਅੱਗ ਲੱਗ ਸਕਦੀ ਆ, ਤੇ ਕੱਲੀ ਮੋਮ ਨੂੰ ਅੱਗ ਨਹੀਂ ਲੱਗ ਸਕਦੀ।
ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ।
ਤੇ ਕਹਿੰਦੇ ਤੇਰੇ ਵਿੱਚ ਧਾਗਾ ਹੈਗਾ। ਹੁਣ ਨੀ ਮੈਂ ਚਾਦਰ ਕੱਢਦੀ ਨੀ, ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਹੁਣ ਨੀ ਮੈਂ ਪੀੜਾ ਡਾਵਾਂ। ਉਹਨਾਂ ਨੇ ਮੈਨੂੰ ਤੀਜਾ ਪੁੱਤ, ਜਾਣੀ ਪਹਿਲਾਂ ਸਾਰੰਗ ਭਾਜੀ ਤੇ ਮਿਡਲ ਮੈਨੂੰ ਤੇ ਛੋਟਾ ਭਾਜੀ ਨੂੰ, ਕਿਉਂਕਿ ਮੈਂ ਉਹਨਾਂ ਤੋਂ ਸਾਲ ਛੋਟਾ ਤੇ ਭਾਈ ਤੋਂ ਸਾਲ ਵੱਡਾ,
ਮੈਂ ਹਾਂ ਹਾਂ ਬਿਲਕੁਲ
ਇਹਨੇ ਬਹੁਤ ਸੇਵਾ
ਤੇ ਮੈਨੂੰ ਤੀਜਾ ਪੁੱਤ ਹੀ ਕਹਿੰਦੇ।
ਟੱਚਵੁੱਡ ਅਸੀਂ ਇਸ ਤਰ੍ਹਾਂ ਹੈ ਕਿ ਵੀ ਜਿਵੇਂ ਇੱਕ ਤਿੰਨ ਸਕੇ ਭਰਾ ਹੁੰਦੇ ਆ, ਕਿਉਂਕਿ ਪਾਪਾ ਨੇ ਮੰਮਾ ਨੇ ਸਾਨੂੰ ਟੱਚਵੁੱਡ ਜੋੜ ਕੇ ਇਸ ਤਰ੍ਹਾਂ ਰੱਖਿਆ ਹੋਇਆ ਆ। ਸਾਡਾ ਭਰਾ ਹੈ ਜਸ਼ਨ ਧੰਨਾ।
ਬਿਲਕੁਲ
ਹੁਣ ਇਹ ਮੇਰੇ ਫਾਦਰ ਸਾਹਿਬ ਦਾ ਬਹੁਤ ਲਾਡਲਾ ਸ਼ਾਗਿਰਦ ਹੈ।
ਜੀ,
ਸੋ ਇਹ ਮੂਵੀ ਦੇ ਵਿੱਚ ਵੀ ਇੱਕ ਉਸਤਾਦ ਸ਼ਾਗਿਰਦ ਦੀ ਜੋ ਕੈਮਿਸਟਰੀ ਆ, ਉਹ ਵੀ ਦਿਖਾਈ ਹੋਈ ਸੀਗੀ। ਸੋ ਇਹਦਾ ਇੱਕ
ਹਾਂ,
ਰਸਮ, ਜਿਹਨੂੰ ਆਪਾਂ ਕਿ ਰਸਮ ਕਹਿੰਦੇ ਨਾ ਵੀ ਉਸਤਾਦੀ ਸ਼ਾਗਿਰਦੀ ਦੀ ਇੱਕ ਰਸਮ
ਪਿਆਰ ਨਾਲ ਇੱਕ
ਸੋ ਇੱਕ ਰਸਮ ਅਦਾ ਹੋਈ ਹੋਈ ਹੈ।
ਹੁੰਦੀ ਆ।
ਸੋ ਇਸ ਕਰਕੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਵੀ ਉਹ ਮੂਵੀ ਜ਼ਰੂਰ ਦੇਖੋ, ਤੁਹਾਨੂੰ ਇਹ ਪਤਾ ਚੱਲੂਗਾ ਕਿ ਇੱਕ ਉਸਤਾਦ ਸ਼ਾਗਿਰਦ ਦੀ ਇੱਕ ਮੁਹੱਬਤ ਕਿਆ ਹੁੰਦੀ ਹੈ, ਇੱਕ ਰੁਤਬਾ ਉਸਤਾਦ ਦਾ ਕੀ ਹੁੰਦਾ ਇੱਕ ਸ਼ਾਗਿਰਦ ਲਈ। ਜਿਵੇਂ ਕਿ ਜਸ਼ਨ ਦਾ ਨਾਮ ਜਸ਼ਨ ਸਿੰਘ ਖਿੰਡਾ ਹੈ। ਹੁਣ ਇਹ ਕਿ ਆਰਟਿਸਟ ਨਾਮ ਆਪਣਾ ਇਹ ਰੱਖਣਾ ਚਾਹੁੰਦਾ ਸੀਗਾ, ਪਰ ਪਾਪਾ ਨੇ ਇਹਨੂੰ ਪਿਆਰ ਨਾਲ ਕਹਿੰਦੇ ਸੀ, ਯਾਰ ਤੂੰ ਤਾਂ ਧੰਨਾ ਭਗਤ ਹੈ ਯਾਰ, ਹਨਾ?
ਉਹ ਸਾਡਾ ਪਿਆਰਾ ਔਰ ਭੋਲਾ ਪੁੱਤ ਹੈ।
ਬਹੁਤ ਪਿਆਰਾ ਤੇ ਬਹੁਤ ਭੋਲਾ ਬੰਦਾ ਇਹ।
ਬੜਾ ਬਲੈਸਡ ਹੈ ਜੇ ਸਰਦੂਲ ਜੀ ਨਾਮ ਵੀ ਦੇ ਗਏ ਤਾਂ।
ਯਕੀਨ ਕਰੋ, ਨਾਮ ਉਹਨਾਂ ਨੇ ਐਸਾ ਦਿੱਤਾ, ਇਹ ਕਹਿੰਦਾ ਵੀ ਜੋ ਗੁਰੂ ਜੀ ਨੇ ਨਾਮ ਦਿੱਤਾ, ਮੈਂ ਆਪਣਾ ਨਾਮ ਜਸ਼ਨ ਧੰਨਾ ਰੱਖਣਾ।
ਹਾਂਜੀ ਹਾਂਜੀ ਹਾਂਜੀ।
ਇਹਨੇ ਆਰਟਿਸਟ ਨੇਮ ਆਪਣਾ ਜਸ਼ਨ ਧੰਨਾ ਰੱਖ ਲਿਆ ਉਸ ਟਾਈਮ।
ਜੀ ਜੀ ਜੀ।
ਇਸੇ ਕਰਕੇ ਮੈਂ ਚਾਹੁੰਦਾ ਇਹ ਵੀ ਕੁਝ ਬੋਲ ਸ਼ੇਅਰ ਕਰੇ।
ਬਿਲਕੁਲ ਜ਼ਰੂਰ। ਸਰਦੂਲ ਜੀ ਬਾਰੇ ਦੱਸੋ ਥੋੜਾ ਜਿਹਾ, ਕਿਉਂਕਿ ਹੁਣ ਜੇ ਉਹਨਾਂ ਦਾ ਜ਼ਿਕਰ ਹੋਇਆ ਤਾਂ ਇਹ ਇੰਟਰਵਿਊ ਕੰਪਲੀਟ ਉਦੋਂ ਹੀ ਹੋਏਗੀ ਜਦੋਂ ਕੁਝ ਦੱਸੋਗੇ।
ਉਹਨਾਂ ਬਾਰੇ ਕਿਹਨਾਂ ਨੂੰ ਨਹੀਂ ਪਤਾ ਜੀ, ਉਹਨਾਂ ਦੇ ਗਾਣੇ।
ਕਿਆ ਬਾਤ ਹੈ,
ਤੇ ਮੈਂ ਤੇ ਜਿੰਨਾ ਸਮਾਂ ਉਹਨਾਂ ਨਾਲ ਰਿਹਾ 24-24 ਘੰਟੇ, ਜੋ ਉਹਨਾਂ ਦਾ ਸੁਭਾਅ, ਰੱਬੀ ਰੂਹ ਸੀਗੇ ਉਹ।
ਵਾਹ ਵਾਹ, ਕਿਆ ਬਾਤ ਹੈ।
ਇੱਦਾਂ ਦੇ ਆਰਟਿਸਟ ਹੋਏ ਹੀ ਨਹੀਂ ਉਸ ਤੋਂ ਬਾਅਦ।
ਨਹੀਂ ਹੋਏ। ਮੈਂ ਜਿੰਨਾ ਕੁ ਇੰਡਸਟਰੀ 'ਚ ਦੇਖਿਆ, ਉਹਨਾਂ ਵਰਗਾ ਇਨਸਾਨ ਮੈਂ ਨਹੀਂ ਦੇਖਿਆ ਜੀ। ਉਹਨਾਂ ਦੀਆਂ
ਮੈਨੂੰ ਲੱਗਦਾ ਜਿਸ ਗੁਰੂ ਨੇ, ਸਰਦੂਲ ਜੀ ਵਰਗੇ ਗੁਰੂ ਨੇ ਜਿਸ ਚੇਲੇ ਨੂੰ ਦੀਕਸ਼ਾ ਦੇ ਦਿੱਤੀ, ਜਿਹਨੂੰ ਸਿਖਾ ਦਿੱਤਾ, ਉਹ ਆਪਣੇ ਆਪ ਦੇ ਵਿੱਚ ਹੀ ਕੰਪਲੀਟ।
ਬਿਲਕੁਲ,
ਹਾਂਜੀ ਹਾਂਜੀ ਹਾਂਜੀ। ਉਹਨਾਂ ਨੇ ਮੈਨੂੰ ਬਹੁਤ ਬਰੀਕੀਆਂ, ਨਿੱਕੀ ਤੋਂ ਨਿੱਕੀ ਚੀਜ਼ ਦੱਸਣੀ ਵੀ ਕਿੱਦਾਂ ਸਰਵਾਈਵ ਕਰਨਾ ਆਪਾਂ। ਚਲੋ ਹਾਂ, ਜ਼ਿੰਦਗੀ ਜੀਣ ਦਾ ਮੈਨੂੰ ਤਰੀਕਾ ਦੱਸਿਆ, ਐਦਾਂ ਨਹੀਂ ਐਦਾਂ, ਹਰੇਕ ਚੀਜ਼ ਦੱਸੀ ਉਹਨਾਂ ਨੇ ਮੈਨੂੰ।
ਕੱਲੀ ਗਾਇਕੀ ਨਹੀਂ, ਜ਼ਿੰਦਗੀ ਜੀਣ ਦੀਆਂ, ਜ਼ਿੰਦਗੀ ਜੀਣ ਦਾ।
ਗਾਇਕੀ ਚਲੋ ਸਿਖਾਈ ਉਹਨਾਂ ਨੇ ਮੈਨੂੰ, ਪਰ ਨਿੱਕੀ ਨਿੱਕੀ ਬਰੀਕੀ ਵੀ ਆਪਾਂ ਕਿੱਦਾਂ ਸਰਵਾਈਵ ਕਰਨਾ।
ਸਰਦੂਲ ਜੀ ਨੇ ਸਭ ਤੋਂ ਪਹਿਲਾਂ ਗੀਤ ਕਿਹੜਾ ਗਾ ਕੇ ਸੁਣਾਇਆ ਸੀ ਜਾਂ ਤੁਸੀਂ ਕਿਹੜਾ ਗਾ ਕੇ ਸੁਣਾਇਆ ਸੀ?
ਮੈਂ ਕਿਹੜਾ ਸੁਣਾਇਆ ਸੀ? ਮੈਂ ਮਾਰਸ਼ਲ ਅਲੀ ਦਾ ਗਾਣਾ ਸੁਣਾਇਆ ਸੀ ਉਹਨਾਂ ਨੂੰ ਕੋਈ, ਤੇ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਮੋਮਬੱਤੀ ਦੇ ਵਿੱਚ ਧਾਗਾ ਹੋਊਗਾ ਉਹਨੂੰ ਤਾਂ ਹੀ ਅੱਗ ਲੱਗ ਸਕਦੀ ਆ, ਤੇ ਕੱਲੀ ਮੋਮ ਨੂੰ ਅੱਗ ਨਹੀਂ ਲੱਗ ਸਕਦੀ।
ਵਾਹ ਵਾਹ, ਕੀ ਬਾਤ ਹੈ, ਕੀ ਬਾਤ ਹੈ, ਵਾਹ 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 ਵਾਹ।
ਤੇ ਕਹਿੰਦੇ ਤੇਰੇ ਵਿੱਚ ਧਾਗਾ ਹੈਗਾ, ਤਰਾਸ਼ਣਾ ਕੰਮ ਮੇਰਾ। ਫਿਰ ਉਸ ਤੋਂ ਬਾਅਦ
ਸੁਣਾ ਦੇ ਕੁਝ ਵਧੀਆ ਜਿਹਾ, ਕੁਝ ਵੀ ਸੁਣਾ ਦੇ ਵਧੀਆ ਜਿਹਾ।
ਮੈਨੂੰ ਉਹਨਾਂ ਨੇ ਫੋਕ, ਉਹਨਾਂ ਨੇ ਮੇਰਾ ਤਰਾਸ਼ਿਆ ਨਾ ਜੀ, ਮੈਂ ਫੋਕ ਸੁਣਾਇਆ ਨਾ।
ਬਿਲਕੁਲ।
ਬੂਰ ਪਿਆ ਕਣਕਾਂ ਨੂੰ ਮੈਂ, ਹੋ ਵਿੱਚ ਬਾਗੀ ਅੰਬੀਆਂ ਪੱਕੀਆਂ, ਹੋ ਅੱਗ ਦੇ ਭਾਂਬੜ ਵਰਗੀਆਂ ਧੀਆਂ, ਓ ਨੀ ਤੂੰ ਸਾਂਭ ਬੁਕਲ ਵਿੱਚ ਰੱਖੀਆਂ, ਹੋ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਹੋ ਅਸਾਂ ਸਿਦਕਾਂ ਨਾਲ ਹੰਡਾਈਆਂ, ਹੋ ਕੂੰਜਾਂ ਵਾਂਗ ਪਰਾਉਣੀਆਂ ਧੀਆਂ, ਹੋ ਤੇਰੇ ਵਿਹੜੇ ਦੋ ਦਿਨ ਆਈਆਂ, ਹੋ ਨੀ ਮੈਂ ਚਾਦਰ ਕੱਢਦੀ ਨੀ, ਹੋ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ, ਹੋ ਨੀ ਮੈਂ ਪੀੜਾ ਡਾਵਾਂ, ਓ ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕਣੀ, ਹੋ ਸਿਰ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਹੋ ਨੀ ਮੈਂ ਚਾਦਰ ਕੱਢਦੀ ਨੀ, ਹੋ ਗਿਣ ਤੋਪੇ ਪਾਵਾਂ।
ਹਾਂ, ਹਾਏ ਹਾਏ ਹਾਏ, ਕੀ ਬਾਤ ਹੈ, ਹਾਂ ਹਾਂ, ਕੀ ਬਾਤ ਹੈ।
ਜਿੱਦਾਂ ਤੁਸੀਂ ਗਾਇਆ ਨਾ, ਜਿਹੜੀ ਖੁਸ਼ੀ ਮੈਂ ਇਹਨਾਂ ਅੱਖਾਂ 'ਚ ਦੇਖੀ ਹੈ ਨਾ।
ਅੱਜ ਬਰਥਡੇ ਵੀ ਇਹਦਾ।
ਹਾਂ, ਇਹ ਬਰਥਡੇ ਦਾ ਦਿਨ ਅੱਜ ਮੈਂ।
ਉਹਨਾਂ ਨੇ ਮੈਨੂੰ ਤੀਜਾ ਪੁੱਤ ਜਾਣੀ ਪਹਿਲਾਂ ਸਾਰੰਗ ਭਾਜੀ ਤੇ ਮਿਡਲ ਮੈਨੂੰ ਤੇ ਛੋਟਾ ਭਾਜੀ ਨੂੰ, ਕਿਉਂਕਿ ਮੈਂ ਉਹਨਾਂ ਤੋਂ ਸਾਲ ਛੋਟਾ ਤੇ ਭਾਈ ਤੋਂ ਸਾਲ ਵੱਡਾ,
ਹਾਂ ਹਾਂ, ਬਿਲਕੁਲ।
ਇਹਨੇ ਬਹੁਤ ਸੇਵਾ ਕੀਤੀ ਸਰਦੂਲ ਜੀ ਦੀ ਨਾ, ਇਹ ਰਿਹਾ 2 ਸਾਲ ਸਰਦੂਲ ਜੀ ਦੇ ਕੋਲ ਰਹਿ ਕੇ ਪੂਰੀ ਸੇਵਾ ਕੀਤੀ ਹੈ।
ਤੇ ਮੈਨੂੰ ਤੀਜਾ ਪੁੱਤ ਹੀ ਕਹਿੰਦੇ ਨੇ।
ਬਾਕੀ ਬਹੁਤ ਸੱਚੀ ਧੰਨਾ ਹੀ ਸੀਗਾ ਇਹਨੇ।
ਅਸਲ ਸ਼ਾਗਿਰਦ ਜੋ ਹਸ ਕਰਦੇ ਨੇ,
ਇਸ ਕਰਕੇ ਜਦੋਂ ਜਿਹੜੇ ਉਹਨਾਂ ਕੋਲੋਂ ਸਿੱਖੇ ਕੋਈ ਵੀ ਆ, ਚਲੋ ਜਦੋਂ ਕੋਈ ਅੱਛਾ ਗਾਉਂਦਾ ਤਾਂ ਦਿਲ ਨੂੰ ਸਕੂਨ ਮਿਲਦਾ ਨਾ, ਖੁਸ਼ੀ ਹੁੰਦੀ ਆ। ਉਹ ਸਰਦੂਲ ਜੀ ਦੇ ਕੋਲ ਰਹਿ ਕੇ ਇਹਨੇ ਬੜੀ ਸੇਵਾ ਕੀਤੀ ਆ। ਜਦੋਂ ਜਦੋਂ ਵੀ ਇਹ ਤਰੱਕੀ ਕਰਦਾ ਤਾਂ ਸਾਨੂੰ ਖੁਸ਼ੀ ਹੁੰਦੀ ਆ।
ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਐਦਾਂ ਦੀਆਂ ਫਿਲਮਾਂ ਦੇ ਵਿੱਚ ਜੋ ਮੈਸੇਜ ਦਿੱਤਾ ਗਿਆ, ਸਿੱਖ ਕੇ, ਉਸਤਾਦਾਂ ਦੀ ਮਾਰ ਖਾ ਕੇ, ਤੁਸੀਂ ਦੇਖਿਆ ਹੈ ਕਿ ਸ਼ਾਇਰ ਜਾਂ ਕਲਾਕਾਰ ਐਦਾਂ ਨਹੀਂ ਬਣਦਾ ਬੰਦਾ, ਜਦੋਂ ਉਹਨੂੰ ਧੱਕੇ ਸਹਿਣੇ ਪੈਂਦੇ ਜ਼ਿੰਦਗੀ ਦੇ, ਫੇਰ ਹੀ ਜਾ ਕੇ ਕਿਤੇ ਉਹ ਇੱਕ ਫਨਕਾਰ ਬਣ ਪਾਉਂਦਾ। ਸੋ ਉਸਤਾਦਾਂ ਦੀ ਮਾਰ ਖਾ ਕੇ, ਧੱਕੇ ਸਹਿ ਕੇ ਜਦੋਂ ਇਨਸਾਨ ਇੱਕ ਕਲਾਕਾਰ ਬਣਦਾ, ਉਹ ਸੱਚਾ ਕਲਾਕਾਰ ਹੁੰਦਾ। ਉਹਦੀ ਐਗਜ਼ਾਮਪਲ ਇਹ ਤੁਹਾਡੇ ਸਾਹਮਣੇ ਖੜਾ ਹੈ।
ਜੇ ਆਪਾਂ ਗੁਰੂ ਧਾਰਨ ਕਰਨਾ ਤਾਂ ਆਪਾਂ ਨੂੰ ਸਮਰਪਿਤ ਸਾਰਾ
ਬਹੁਤ ਬਹੁਤ ਸੋਹਣੀ ਐਗਜ਼ਾਮਪਲ ਹੈ ਇਹ ਤਾਂ।
ਬਿਲਕੁਲ ਬਿਲਕੁਲ
ਆਪਣਾ ਸਮਰਪਿਤ ਕਰਨਾ ਪੈਂਦਾ ਜੀ, ਮਤਲਬ ਕਿ ਵੀ ਇਹ ਵੀ ਮੇਰਾ ਰੱਬ ਇਹੀ ਹੈ ਬਸ
ਕਿਉਂਕਿ ਜ਼ਰੂਰੀ ਨਹੀਂ
ਬਿਲਕੁਲ।
ਜੋ। ਹਾਂਜੀ, ਤਾਂ ਹੀ।
ਹੈ ਕਿ ਧੋਖੇ ਨਾਲ ਜਾਂ ਕਿਸੇ ਤਰ੍ਹਾਂ ਦੀ ਉਦਾਸੀ ਨਾਲ ਹੀ ਬੰਦਾ ਸ਼ਾਇਰ ਜਾਂ ਆਰਟਿਸਟ ਬਣ ਸਕਦਾ। ਉਹ ਬੈਰਾਗ ਰਸ ਨਹੀਂ, ਉਹ ਪ੍ਰੇਮ ਰਸ ਨਾਲ ਵੀ ਬਣ ਸਕਦਾ। ਸੋ ਇਸ ਕਰਕੇ ਉਹਨਾਂ ਨੇ ਪਾਪਾ ਨੂੰ ਇੰਨਾ ਪ੍ਰੇਮ ਕੀਤਾ ਕਿ ਉਹਦਾ ਸਿਲਾ ਤੁਸੀਂ ਦੇਖ ਲਿਆ ਹੁਣ, ਹਨਾ ਜੀ। ਤਾਂ ਇਸ ਕਰਕੇ ਮੰਮਾ ਪਾਪਾ ਦੀ ਇਹਨੇ ਇੰਨੀ ਸੇਵਾ ਕੀਤੀ, ਮੰਮਾ ਦੀ ਵੀ ਕਰਦਾ ਹੁਣ, ਸਾਡੇ ਨਾਲੋਂ ਤਾਂ ਮੈਂ ਕਹਿੰਦਾ ਵੱਧ ਕਰਦਾ ਤੇ ਵੱਧ ਕਰਦਾ ਹੋਊਗਾ। ਤੇ ਈਵਨ ਦੋ ਅਸੀਂ ਟੱਚਵੁੱਡ ਅਸੀਂ ਇਸ ਤਰ੍ਹਾਂ ਹੈ ਕਿ ਵੀ ਜਿਵੇਂ ਇੱਕ ਤਿੰਨ ਸਗੇ ਭਰਾ ਹੁੰਨੇ ਆ, ਕਿਉਂਕਿ ਪਾਪਾ ਨੇ ਮੰਮਾ ਨੇ ਸਾਨੂੰ ਟੱਚਵੁੱਡ ਜੋੜ ਕੇ ਇਸ ਤਰ੍ਹਾਂ ਰੱਖਿਆ ਆ ਕਿ ਜਿਹੜੇ ਉਹਨਾਂ ਦੇ ਸ਼ਾਗਿਰਦ ਵੀ ਬਣੇ, ਪਾਪਾ ਨੇ ਬਹੁਤ ਘੱਟ ਸ਼ਾਗਿਰਦ ਬਣਾਏ, ਪਰ ਜਿਹੜੇ ਬਣਾਏ
ਬਿਲਕੁਲ।
ਗਿਣਵੇਂ ਚੁਣਵੇਂ ਨੇ।
ਉਹ ਗਿਣਵੇਂ ਚੁਣਵੇਂ ਸੀਗੇ ਤੇ ਉਹਨਾਂ ਨੇ ਕਦੇ ਦੱਸਿਆ ਨਹੀਂ ਕਿ ਇਹ ਮੁੰਡਾ ਮੇਰਾ ਸ਼ਾਗਿਰਦ ਹੈ।
ਉਹ 100 ਚੋਂ ਇੱਕ ਸੀ ਕੋਈ, ਲੱਖਾਂ ਚੋਂ ਇੱਕ।
ਉਹਨਾਂ ਨੇ ਹਮੇਸ਼ਾ ਇਹ ਚੀਜ਼ ਨੂੰ ਚਾਰ ਦੀਵਾਰੀ 'ਚ ਰੱਖਿਆ
ਇਹ ਤਾਂ ਸ਼ਾਗਿਰਦ ਹੀ ਦੱਸਦੇ ਹੁੰਦੇ ਸੀ ਕਿ ਉਹ ਮੇਰੇ ਗੁਰੂ ਨੇ।
ਬਿਲਕੁਲ। ਸ਼ਾਗਿਰਦ ਜਦੋਂ ਗਾਵੇ, ਸ਼ਾਗਿਰਦ ਜਦੋਂ ਕੰਮ ਕਰੇ, ਸ਼ਾਗਿਰਦ ਦੁਨੀਆ ਦੇ ਵਿੱਚ ਜਾ ਕੇ ਆਪਣੇ ਫਨ ਦਾ ਮੁਜ਼ਾਹਰਾ ਕਰੇ, ਫੇਰ ਪਤਾ ਲੱਗਦਾ ਸੀ ਵੀ ਹਾਂ, ਇਹ ਸੱਚੇ ਸਰਦੂਲ ਸਾਹਿਬ ਦਾ ਸ਼ਾਗਿਰਦ।
ਵੀ ਉਹ ਕਿਸੇ ਚੰਡੇ ਹੋਏ ਗੁਰੂ ਦਾ।
ਪਹਿਲੀ ਵਾਰ ਮੈਂ ਕਹਿ ਰਹੀ ਸੀ ਕਿ ਪੂਰਾ ਪਰਿਵਾਰ ਮੇਰੇ ਨਾਲ ਪਹਿਲੀ ਵਾਰ ਇੰਟਰਵਿਊ ਲਈ ਹਾਜ਼ਰ ਹੋਇਆ, ਪਰ ਇਹ ਚੀਜ਼ ਬੜੀ ਵੱਖਰੀ ਮਿਲੀ ਕਿ ਸਰਦੂਲ ਜੀ ਦਾ ਤੀਜਾ ਪੁੱਤਰ ਇਸ ਪਰਿਵਾਰ ਦੇ ਨਾਲ ਆ ਜਾ ਕੇ ਖੜਾ ਹੋਇਆ ਹੈ।
ਬਿਲਕੁਲ।
ਇਹ ਹੈ ਜੀ ਸਰਦੂਲ ਜੀ ਦਾ ਤੀਸਰਾ, ਨਹੀਂ ਦੂਸਰਾ, ਤੀਸਰਾ ਤਾਂ ਇਹ ਹੈ, ਤੀਸਰਾ ਇਹ ਹੈ।
ਦੂਸਰਾ ਤੀਜਾ ਤਾਂ ਮੈਂ ਆ।
ਤਾਂ ਅੱਜ ਪੂਰਾ ਪਰਿਵਾਰ ਦੇਖੋ ਕੈਮਰੇ ਦੇ ਮੂਹਰੇ।